ਭਗਤੀ ਦਾ ਸ਼ੌਂਕ ਰੱਖਣ ਵਾਲੇ ਤਿੰਨ ਬੱਚੇ, ਮਨ ਵਿੱਚ ਇੱਛਾ ਪ੍ਰਗਟ ਹੋਈ ਵੀ ਚਲੋ ਭਗਤੀ ਕਰੀਏ, ਧਿਆਨ ਕਰੀਏ, ਬੰਦਗੀ ਕਰੀਏ। ਕਿਸੇ ਨੇ ਦੱਸ ਪਾਈ ਕਿ ਵੀ ਤੁਹਾਡੇ ਪਿੰਡ ਦੇ ਲਾਗੇ ਕੋਈ sadhu ਮਹਾਰਾਜ ਆਏ ਹੋਏ ਨੇ, ਕੋਈ ਬੜੇ ਪਹੁੰਚੇ ਹੋਏ sadhu ਨੇ। ਤੇ ਮਨ 'ਚ ਇੱਛਾ ਆ ਗਈ ਵੀ ਚਲੋ ਉਹਨਾਂ ਕੋਲ ਨਾਮਦਾਨ ਲੈ ਲਈਏ ਜਾ ਕੇ। ਹੁਣ sadhu ਮਹਾਰਾਜ ਕੋਲ ਗਏ, ਉਹ ਬੈਠੇ ਸੀ ਆਪਣੇ ਧੂਣੇ ਤੇ, ਆਪਣੇ ਗੁਰੂ ਮਹਾਰਾਜ ਦਾ, ਪਾਰਬ੍ਰਹਮ ਦਾ ਨਾਮ ਜਪਣ ਡਏ ਸੀ। ਤਿੰਨੇ ਜਾ ਕੇ ਖਲੋ ਗਏ ਮਹਾਰਾਜ ਦੇ ਕੋਲ, ਪ੍ਰਣਾਮ ਕੀਤਾ। ਮਹਾਰਾਜ ਕਹਿੰਦੇ, "ਕਿੱਧਰ ਆਏ ਹੋ?" ਕਹਿੰਦੇ, "ਜੀ ਸਾਡਾ ਹੁਣ ਮਨ ਹੈ ਬੜਾ ਵੀ ਅਸੀਂ ਭਗਤੀ ਕਰੀਏ, ਅਸੀਂ ਤੁਹਾਡੇ ਕੋਲ ਨਾਮਦਾਨ ਲਈਏ, ਤੁਹਾਡੇ ਕੋਲ ਦੀਕਸ਼ਾ ਲਈਏ।" sadhu ਮਹਾਰਾਜ ਕਹਿੰਦੇ, "ਪਹਿਲਾਂ ਇਹਦੇ ਵਾਸਤੇ ਮੇਰੇ ਕੁਝ ਕੰਮ ਕਰਨੇ ਪੈਣੇ ਆ।" ਕਹਿੰਦੇ, "ਜੀ ਮਹਾਰਾਜ, ਅਸੀਂ ਤੁਹਾਡੀ ਸੇਵਾ 'ਚ ਹਾਜ਼ਰ ਹਾਂ।" ਕਹਿੰਦਾ, "ਮੈਂ ਜਿਸ ਤਰ੍ਹਾਂ ਦਾ ਮਰਜ਼ੀ ਕੰਮ ਦੇਵਾਂਗਾ, ਕਰੋਗੇ ਨਾ?" ਕਹਿੰਦੇ, "ਜੀ ਜ਼ਰੂਰ ਕਰਾਂਗੇ।" sadhu ਮਹਾਰਾਜ ਆਪਣੀ ਕੁਟੀਆ ਵੱਲ ਨੂੰ ਗਏ। ਉੱਥੋਂ ਉਹਨਾਂ ਨੇ ਨਾ ਤਿੰਨ ਮੁਰਗੇ ਲਿਆਂਦੇ, ਜਿੰਦੇ ਮੁਰਗੇ। ਤਿੰਨਾਂ ਨੂੰ ਇੱਕ ਇੱਕ ਮੁਰਗਾ ਫੜਾਇਆ ਤੇ ਕਹਿੰਦੇ, "ਤੁਸੀਂ ਤਿੰਨੇ ਵੱਖ-ਵੱਖ ਦਿਸ਼ਾ ਵੱਲ ਜਾਣਾ ਆ, ਇਹ ਮੁਰਗੇ ਨੂੰ ਉੱਥੇ ਜਾ ਕੇ ਤੁਸੀਂ ਮਾਰਨਾ ਆ ਜਿੱਥੇ ਤੁਹਾਨੂੰ ਕੋਈ ਦੇਖਦਾ ਨਾ ਹੋਵੇ, ਤੇ ਮਾਰ ਕੇ ਤੇ ਮੇਰੇ ਕੋਲ ਲੈ ਆਓ।" ਹੁਣ ਇੱਕ ਬੰਦਾ ਸੀ, ਉਹ ਨਿਕਲਿਆ, ਉਹਨੇ ਲਾਗੇ ਜਾ ਕੇ ਇੱਧਰ ਉੱਧਰ ਦੇਖਿਆ, ਅੱਗੇ ਜਾ ਕੇ ਉਹਨੂੰ ਇੱਕ ਨਹਿਰ ਮਿਲੀ। ਨਹਿਰ ਦੇ ਲਾਗੇ ਉਹਨੇ ਵੇਖਿਆ ਵੀ ਕੋਈ ਦੂਰ ਦੂਰ ਤੱਕ ਕੋਈ ਬੰਦਾ ਨਹੀਂ ਸੀ। ਉਹਨੇ ਮੁਰਗੇ ਦੀ ਧੌਣ ਮਰੋੜੀ ਤੇ ਗੁਰੂ ਜੀ ਵੱਲ ਤੁਰ ਪਿਆ। ਜਿਹੜਾ ਦੂਸਰਾ ਬੰਦਾ ਸੀ, ਉਹ ਥੋੜਾ ਜੰਗਲ ਵੱਲ ਨੂੰ ਤੁਰ ਪਿਆ। ਜੰਗਲ 'ਚ ਗਿਆ, ਜਦੋਂ ਵੇਖਿਆ ਵੀ ਬਹੁਤ ਘਣਾ ਜੰਗਲ ਆ ਗਿਆ ਆ, ਚਾਰੇ ਪਾਸੇ ਪੇੜ ਪੌਦੇ ਨੇ, ਦੂਰ ਦੂਰ ਤੱਕ ਕੋਈ ਬੰਦਾ ਨਹੀਂ ਆ, ਬੜੀ ਸ਼ਾਂਤੀ ਸੀ। ਉਹਨੇ ਕੀ ਕੀਤਾ? ਉਹਨੇ ਉੱਥੇ ਜਾ ਕੇ ਮੁਰਗੇ ਦੀ ਧੌਣ ਮਰੋੜੀ ਤੇ ਗੁਰੂ ਜੀ ਵੱਲ ਨੂੰ ਆ ਗਿਆ। ਜਿਹੜਾ ਤੀਸਰਾ ਬੰਦਾ ਸੀ, ਉਹ ਵੀ ਨਹਿਰ ਵੱਲ ਨੂੰ ਗਿਆ, ਉਹ ਵੀ ਜੰਗਲ ਵੱਲ ਨੂੰ ਗਿਆ, ਕਈ ਸੁੰਨਸਾਨ ਜਗ੍ਹਾ ਤੇ ਗਿਆ, ਇੱਕ ਬੰਦ ਕਮਰੇ 'ਚ ਵੀ ਗਿਆ, ਹਰ ਜਗ੍ਹਾ ਗਿਆ, ਪਰ ਉਹਨੇ ਨਹੀਂ ਮਾਰਿਆ ਮੁਰਗੇ ਨੂੰ। ਉਹ ਜਿੰਦਾ ਮੁਰਗਾ ਲੈ ਕੇ ਵਾਪਸ ਆ ਗਿਆ। ਗੁਰੂ ਜੀ ਬੜੇ ਮੂਡ 'ਚ ਬੈਠੇ ਸੀ। ਇੱਕ ਨੇ ਫਟਾਫਟ, ਉਹ ਨਹਿਰ ਵਾਲੇ ਨੇ ਆ ਕੇ ਕਿਹਾ, "ਦੇਖੋ ਜੀ ਮਹਾਰਾਜ ਜੀ, ਮੈਂ ਨਹਿਰ ਤੇ ਗਿਆ ਸੀ, ਉੱਥੇ ਮੈਨੂੰ ਕੋਈ ਨਹੀਂ ਸੀ ਵੇਖਦਾ ਪਿਆ, ਮੈਂ ਵੇਖੋ ਮੁਰਗਾ ਮਾਰ ਕੇ ਲੈ ਆਇਆ।" ਕਹਿੰਦੇ, "ਵੈਰੀ ਗੁੱਡ, ਠੀਕ ਹੈ।" ਦੂਸਰਾ ਕਹਿੰਦਾ, "ਮੈਂ ਨਾ ਜੰਗਲ 'ਚ ਗਿਆ, ਉੱਥੇ ਜੰਗਲ 'ਚ ਬਿਲਕੁਲ ਘੁੱਪ ਹਨੇਰਾ ਸੀ, ਦਰਖਤਾਂ ਦੀ ਛਾਂ ਦੇ ਨਾਲ ਬਿਲਕੁਲ ਦੂਰ ਦੂਰ ਤੱਕ ਕੋਈ ਬੰਦਾ ਨਹੀਂ ਨਜ਼ਰ ਆ ਰਿਹਾ। ਮੈਂ ਉੱਥੇ ਮੁਰਗੇ ਦੀ ਧੌਣ ਮਰੋੜੀ ਤੇ ਵੇਖੋ ਮੈਂ ਤੁਹਾਡੇ ਕੋਲ ਲੈ ਆਇਆ।" ਤੀਸਰੇ ਬੰਦੇ ਨੂੰ ਕਹਿੰਦੇ, "ਓਏ, ਇਹ ਕੀ ਕੀਤਾ? ਤੂੰ ਸਾਡਾ ਕਹਿਣਾ ਨਹੀਂ ਮੰਨਿਆ, ਤੇਰਾ ਮੁਰਗਾ ਤੇ ਅਜੇ ਜਿਉਂਦਾ ਹੀ ਆ।" ਕਹਿੰਦਾ, "ਮਹਾਰਾਜ ਜੀ, ਮੈਂ ਨਹਿਰਾਂ ਵੱਲ ਵੀ ਗਿਆ, ਮੈਂ ਜੰਗਲਾਂ ਵੱਲ ਵੀ ਗਿਆ, ਬੰਦ ਕਮਰਿਆਂ 'ਚ ਵੀ ਗਿਆ, ਮੈਂ ਹਰ ਜਗ੍ਹਾ ਗਿਆ, ਪਰ ਮੈਨੂੰ ਇਸ ਤਰ੍ਹਾਂ ਮਹਿਸੂਸ ਹੁੰਦਾ ਰਿਹਾ ਕਿ ਹਰ ਜਗ੍ਹਾ ਕੋਈ ਨਾ ਕੋਈ ਮੌਜੂਦ ਹੈ, ਮੈਨੂੰ ਕੋਈ ਵੇਖ ਰਿਹਾ ਹੈ। ਜਦੋਂ ਮੈਂ ਧਿਆਨ ਮਾਰਦਾ ਸੀ, ਮੈਨੂੰ ਇਸ ਤਰ੍ਹਾਂ ਲੱਗਦਾ ਸੀ ਕਿ ਜਿਹੜਾ ਉਹ ਪਰਮਪਿਤਾ parmatma ਨਾ, ਸਾਡਾ ਜਿਹੜਾ ਮੁਰਸ਼ਿਦ ਹੈ, ਸਾਡਾ ਈਸ਼ਵਰ ਹੈ ਜਿਹੜਾ, ਉਹ ਮੈਨੂੰ ਹਰ ਜਗ੍ਹਾ ਵੇਖਣ ਡਿਆ ਹੈ। ਮੈਨੂੰ ਇਸ ਦੁਨੀਆ 'ਚ ਕੋਈ ਐਸੀ ਥਾਂ ਨਹੀਂ ਮਿਲੀ ਕਿ ਜਿੱਥੇ ਮੈਨੂੰ ਕੋਈ ਵੇਖਦਾ ਨਾ ਹੋਵੇ। ਜਦੋਂ ਮੇਰਾ ਧਿਆਨ ਬਾਰ-ਬਾਰ ਉਸ ਮਾਲਕ ਵੱਲ ਜਾਂਦਾ ਸੀ ਤੇ ਮੈਨੂੰ ਖੌਫ ਆਂਦਾ ਸੀ ਕਿ ਕਿਤੇ ਮੈਨੂੰ ਮੇਰਾ ਮਾਲਕ ਵੇਖਦਾ ਹੀ ਨਾ ਹੋਵੇ। ਇਸ ਕਰਕੇ ਗੁਰੂ ਮਹਾਰਾਜ, ਮੇਰੇ ਕੋਲ ਇਹ ਮੁਰਗਾ ਨਹੀਂ ਜੀ ਮਰਿਆ।"
ਉਸ ਗੁਰੂ ਨੇ ਉਸ ਬੱਚੇ ਨੂੰ ਆਪਣੇ ਗਲ ਦੇ ਨਾਲ ਲਾ ਲਿਆ। ਕਹਿੰਦਾ ਕਿ ਇਹ ਜਿਹੜਾ ਕੰਪੀਟੀਸ਼ਨ ਸੀ ਨਾ, ਇਹ ਮੁਰਗੇ ਮਾਰਨ ਦਾ ਨਹੀਂ ਸੀ, ਇਹ ਦਇਆ ਦਾ ਕੰਪੀਟੀਸ਼ਨ ਸੀ, ਇਹ ਉਸ ਪਾਰ ਬ੍ਰਹਮ ਦੀ ਹਾਜ਼ਰੀ ਦਾ ਕੰਪੀਟੀਸ਼ਨ ਸੀ। ਮੈਂ ਵੇਖਣਾ ਚਾਹੁੰਦਾ ਸੀ ਵੀ ਤੁਹਾਡੇ ਤਿੰਨਾਂ ਚੋਂ ਕਿਹੜਾ ਐਸਾ ਲਾਲ ਆ ਜਿਹੜਾ ਮੇਰਾ ਚੇਲਾ ਬਣਨ ਦੇ ਲਾਇਕ ਆ, ਜਿਹਦੇ 'ਚ ਦਇਆ ਆ, ਜਿਹਨੂੰ ਉਸ ਪਾਰ ਬ੍ਰਹਮ parmeshwar ਦਾ ਡਰ ਆ, ਜਿਹਨੂੰ ਖੌਫ ਆ ਕਿ ਹਰ ਜਗ੍ਹਾ ਮੈਨੂੰ ਉਹ ਪਾਰ ਬ੍ਰਹਮ parmeshwar ਦੇਖਦਾ ਪਿਆ ਆ। ਅਸਲੀ ਚੇਲਾ, ਅਸਲੀ ਦਾਸ, ਅਸਲੀ ਗੁਰੂ ਦਾ ਪਿਆਰਾ ਉਹੀ ਬਣ ਸਕਦਾ ਹੈ ਜਿਹਨੂੰ ਹਰ ਵਕਤ ਇਹ ਖਿਆਲ ਰਵੇ ਕਿ ਮੇਰਾ ਮਾਲਕ ਮੈਨੂੰ ਹਰ ਜਗ੍ਹਾ, ਹਰ ਥਾਂ ਤੇ ਵੇਖਦਾ ਪਿਆ ਹੈ। ਅਸੀਂ ਲੋਕ ਕਿੰਨੇ ਭੋਲੇ ਆ। ਕਿਤੇ ਮਾਲ 'ਚ ਜਾਂਦੇ ਆ, ਕਿਸੇ ਸ਼ਾਪ ਤੇ ਜਾਂਦੇ ਆ, ਕਿਸੇ ਐਸੀ ਜਗ੍ਹਾ ਤੇ ਜਾਂਦੇ ਆ ਜਿੱਥੇ ਚਾਰੇ ਪਾਸੇ ਕੈਮਰੇ ਲੱਗੇ ਹੁੰਦੇ ਆ ਤੇ ਉੱਥੇ ਲਿਖਿਆ ਹੁੰਦਾ ਵੀ ਆਪ ਕੈਮਰੇ ਕੀ ਨਜ਼ਰ ਮੇਂ ਹੈ। ਐ ਬਿਲਕੁਲ ਸਿੱਧੇ ਹੋ ਕੇ ਖੜੇ ਹੋ ਜਾਂਦੇ ਆ ਵੀ ਯਾਰ, ਇੱਥੇ ਕੋਈ ਹਰਕਤ ਨਹੀਂ ਇਹੋ ਜਿਹੀ ਕਰਨੀ, ਕਿਉਂਕਿ ਕੈਮਰਾ ਸਾਨੂੰ ਵੇਖਣ ਡਿਆ ਹੈ। ਤੇ ਇਸ ਦੁਨੀਆ ਦੇ ਵਿੱਚ ਅਸੀਂ ਦੁਨੀਆ ਦਾ ਹਰ ਪੁੱਠਾ ਕੰਮ, ਬੁਰੇ ਤੋਂ ਬੁਰਾ ਕੰਮ ਕਰੀ ਜਾਂਦੇ ਆ, ਪਰ ਤੁਹਾਨੂੰ ਇਹ ਨਹੀਂ ਪਤਾ ਵੀ ਉਸ ਮਾਲਕ ਦੇ ਜਿਹੜੇ ਬਹੁਤ ਤਗੜੇ ਕੈਮਰੇ, ਡੇ ਨਾਈਟ ਕੈਮਰੇ ਤੁਹਾਨੂੰ 24 ਆਵਰ, 24 ਘੰਟੇ ਤੁਹਾਨੂੰ ਵੇਖਦੇ ਪਏ ਆ। ਉਹਦਾ ਖੌਫ ਤੁਹਾਨੂੰ ਕਦੀ ਨਹੀਂ ਆਇਆ। ਇੱਕ ਦੁਨਿਆਵੀ ਕੈਮਰਿਆਂ ਦਾ ਡਰ ਆ ਜਾਂਦਾ ਵੀ ਇੱਥੇ ਕੈਮਰਾ ਲੱਗਾ, ਇੱਥੇ ਕੋਈ ਹਰਕਤ ਗਲਤ ਨਹੀਂ ਕਰਨੀ, ਪਰ ਉਸ ਮਾਲਕ ਦੇ ਕੈਮਰਿਆਂ ਦਾ ਡਰ ਕਦੋਂ ਹੋਊਗਾ? ਕਿਸੇ ਗਰੀਬ ਦਾ ਘਰ ਤੋੜ ਕੇ, ਕਿਸੇ ਮਜਲੂਮ ਦਾ ਨੁਕਸਾਨ ਕਰਕੇ, ਕਿਸੇ ਗਰੀਬ ਮਾਂ ਦਾ ਬੱਚਾ ਨਸ਼ੇ ਤੇ ਲਾ ਕੇ, ਕਿਸੇ ਨੂੰ ਧੋਖਾ ਦੇ ਕੇ, ਕਿਸੇ ਨੂੰ ਫਰੇਬ ਕਰਕੇ, ਕਿਸੇ ਦਾ ਦਿਲ ਤੋੜ ਕੇ, ਤੁਸੀਂ ਜਿੰਨੀਆਂ ਮਰਜ਼ੀ ਕਮਾਈਆਂ ਕਰੀ ਜਾਓ, ਤੁਸੀਂ ਜਿੰਨੇ ਮਰਜ਼ੀ ਲੰਗਰ ਲਾਈ ਜਾਓ, ਤੁਸੀਂ ਜਿੰਨੇ ਮਰਜ਼ੀ ਸਮਾਗਮ ਕਰੀ ਜਾਓ, ਪ੍ਰੋਗਰਾਮ ਕਰੀ ਜਾਓ, ਜਿੰਨਾ ਮਰਜ਼ੀ ਕਾਰ ਸੇਵਾ ਕਰੀ ਜਾਓ ਔਰ ਜਿੰਨੀ ਮਰਜ਼ੀ ਸਮਾਜ ਸੇਵਾ ਕਰੀ ਜਾਓ, ਸਾਰੀ ਦੀ ਸਾਰੀ ਮਿੱਟੀ ਹੋ ਜਾਣੀ ਜੇ। ਜਿੱਦਣ ਕਾਬੂ ਆ ਗਏ ਨਾ ਉਸ ਮਾਲਕ ਦੇ, ਇੱਕ ਇੱਕ ਕੰਮ ਦਾ ਹਿਸਾਬ ਹੋਊਗਾ। ਇਸ ਕਰਕੇ ਇਸ ਕਹਾਣੀ ਦੀ ਸਿੱਖਿਆ ਸਿਰਫ ਇੰਨੀ ਆ ਕਿ ਹਰ ਵਕਤ, ਹਰ ਸਮੇਂ ਉਸ ਮਾਲਕ ਦਾ ਖਿਆਲ ਰੱਖਣਾ ਆ ਔਰ ਬੁਰਾ ਕਰਮ ਕਰਨ ਤੋਂ ਪਹਿਲਾਂ ਇੱਕ ਵਾਰੀ ਸੋਚਣਾ ਜ਼ਰੂਰ ਆ ਕਿ ਮੈਨੂੰ ਉਸ ਮਾਲਕ ਦਾ CCTV camera, ਉਸ ਮਾਲਕ ਦਾ ਬਹੁਤ ਤਗੜਾ ਕੈਮਰਾ, ਉਸ ਮਾਲਕ ਦੀਆਂ ਅੱਖਾਂ ਮੈਨੂੰ 24 ਆਵਰ ਦੇਖਦੀਆਂ ਪਈਆਂ ਨੇ।